ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ।
ਅਰਸ਼ ਡੱਲਾ ਸਾਰਾ।
ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ।
ਅਰਸ਼ ਡੱਲਾ ਸਾਰਾ।
ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ।
ਅਰਸ਼ ਡੱਲਾ ਸਾਰਾ।
ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ, ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਕੰਡਾ ਸਾਰਾ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ ਸੀਗਾ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ, ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਕੰਡਾ ਸਾਰਾ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ ਸੀਗਾ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ, ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਕੰਡਾ ਸਾਰਾ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ ਸੀਗਾ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਦੀ?
ਇਹ ਅਸੀਂ ਨਹੀਂ ਦੇਖੋ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹਿਲੇਰੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ, ਹੁਣ ਉਸ ਦੇ ਖਿਲਾਫ ਜਿਹੜਾ ਯੂਏਪੀਏ ਐਕਟ ਤਹਿਤ ਕਾਰਵਾਈ ਹੋਈ ਹੈ।
ਕੰਡਾ ਸਾਰਾ।
ਇਹਦਾ ਜਿਹੜਾ ਯੂਏਪੀਏ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀ ਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀਏ ਐਕਟ ਦਾ ਵਾਧਾ ਕੀਤਾ।
ਅਹ ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਗੱਲ ਤੋਂ?
ਇਹ ਅਸੀਂ ਨਹੀਂ ਦੇਖੋ, ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ ਹੈ।
ਸਰ, ਯੂਏਪੀਏ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ ਹੀਨੀਅਸ ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਯੂਏਪੀਏ ਚ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗਦਾ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ।